ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਤੇ ਖਬਰਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਜੀ, ਜਿੱਥੇ ਆਪਾਂ ਨੂੰ ਪਤਾ ਹੀ ਹੈ ਫੈਡਰਲ ਗਵਰਨਮੈਂਟ ਚੁਣੀ ਜਾ ਚੁੱਕੀ ਹੈ ਔਰ ਜਿਹੜਾ ਜੀ ਸਦਨ ਵੀ ਸ਼ੁਰੂ ਹੋ ਚੁੱਕਿਆ ਹੈ ਤੇ ਉਹ ਤੋਂ ਬਾਅਦ ਮਾਰਕ ਕਾਰਨੀ ਹੋਣੀ ਵੱਖ-ਵੱਖ ਮੀਟਿੰਗਸ ਵੀ ਕਰ ਰਹੇ ਨੇ। ਸੋ ਇਸ ਦੇ ਮੱਦੇਨਜ਼ਰ ਅੱਜ ਪ੍ਰੀਮੀਅਰ ਨਾਲ ਮੁਲਾਕਾਤ ਕਰਨਗੇ ਜੀ।
ਦੇਖੋ, ਇਹਦੇ ਵਿੱਚ ਇਹ ਹੈ ਕਿ ਮਾਰਕ ਕਾਰਨੀ ਸਾਹਿਬ ਅੱਜ ਕੈਨੇਡਾ ਦੇ ਵੱਖ-ਵੱਖ ਪ੍ਰੀਮੀਅਰਸ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਣੀ ਹੈ। ਸੋ ਇਹਦੇ ਵਿੱਚ ਕੈਨੇਡਾ ਦੇ ਵਿੱਚ ਜੋ ਵੱਖ-ਵੱਖ ਜੋ ਨੇਸ਼ਨ ਬਿਲਡਿੰਗ ਪ੍ਰੋਜੈਕਟਸ ਨੇ, ਸੋ ਉਹਨਾਂ ਨੂੰ ਕਿਸ ਢੰਗ ਦੇ ਨਾਲ ਉਹਨਾਂ ਦੇ ਕੰਮਕਾਜ ਦੇ ਵਿੱਚ ਤੇਜ਼ੀ ਲਿਆਂਦੀ ਜਾਵੇ, ਇਹ ਕਿਸ ਢੰਗ ਦੇ ਨਾਲ ਇਹ ਜਿਹੜੇ ਪ੍ਰੋਜੈਕਟਸ ਨੇ ਵੱਖ-ਵੱਖ ਪ੍ਰੋਵਿੰਸਾਂ ਦੇ ਵਿੱਚ ਲਗਾਏ ਜਾਣ, ਸੋ ਇਸ ਬਾਬਤ ਵੱਖ-ਵੱਖ ਪ੍ਰੀਮੀਅਰਸ ਦੀ ਉਹਨਾਂ ਨੇ ਰਾਏ ਲੈਣੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਨੀ ਹੈ। ਸੋ ਇਹਦੇ ਵਿੱਚ ਪ੍ਰਮੁੱਖ ਤੌਰ ਤੇ ਇਹੀ ਹੈ ਕਿ ਜੋ ਇਹ ਪ੍ਰੋਜੈਕਟਸ ਹੁੰਦੇ ਨੇ, ਇਹ ਜਿਹੜੇ ਕੈਨੇਡਾ ਵਾਸਤੇ ਵੀ ਤੇ ਵੱਖ-ਵੱਖ ਪ੍ਰੋਵਿੰਸਾਂ ਵਾਸਤੇ ਵੀ ਅਹਿਮੀਅਤ ਰੱਖਦੇ ਨੇ, ਸੋ ਇਹਨਾਂ ਦੀ ਅਪਰੂਵਲ ਜਲਦ ਹੋਵੇ, ਇਹਨਾਂ ਦੀ ਅਸੈਸਮੈਂਟ ਜਲਦ ਹੋਵੇ। ਜਿਹੜੀਆਂ ਬੇਲੋੜੀਆਂ ਡਿਲੇਸ ਨੇ, ਜਿਨ੍ਹਾਂ ਦੇ ਕਰਕੇ ਪ੍ਰੋਜੈਕਟ ਲੰਮਾ ਸਮਾਂ ਅਪਰੂਵ ਨਹੀਂ ਹੁੰਦੇ, ਲੰਮਾ ਸਮਾਂ ਇਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਜਾਂਦਾ, ਸੋ ਇਹਨਾਂ ਸਾਰੇ ਮੁੱਦਿਆਂ ਦਾ ਕਿਵੇਂ ਹੱਲ ਕੱਢਿਆ ਜਾ ਸਕਦਾ, ਸੋ ਇਸ ਬਾਬਤ ਇਹ ਗੱਲਬਾਤ ਹੋਣੀ ਹੈ। ਸੋ ਇਹਦੇ ਵਿੱਚ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਐਤਵਾਰ ਵਾਲੇ ਦਿਨ ਅੰਟਾਰੀਓ ਵੱਲੋਂ ਸਸਕੈਚਵਨ ਤੇ ਅਲਬਰਟਾ ਦੇ ਨਾਲ ਵੀ ਐਗਰੀਮੈਂਟ ਸਾਈਨ ਕੀਤੇ ਗਏ ਨੇ। ਸੋ ਜਿਹਦੇ ਵਿੱਚ ਵੱਖ-ਵੱਖ ਤਰੀਕੇ ਦੇ ਜੋ ਟ੍ਰੇਡ ਐਗਰੀਮੈਂਟਸ ਨੇ, ਸੋ ਉਹਨਾਂ ਨੂੰ ਖਤਮ ਕਰਨ ਦੀ ਗੱਲ ਕੀਤੀ ਗਈ ਹੈ। ਡਗ ਫੋਰਡ ਸਾਹਿਬ ਨੇ ਅਲਬਰਟਾ ਤੇ ਸਸਕੈਚਵਨ ਦੇ ਪ੍ਰੀਮੀਅਰਸ ਨਾਲ ਇਸ ਬਾਬਤ ਐਗਰੀਮੈਂਟ ਕੀਤੇ ਨੇ। ਸੋ ਇਹ ਐਗਰੀਮੈਂਟ ਕਾਰਨੀ ਸਾਹਿਬ ਦੇ ਨਾਲ ਮੁਲਾਕਾਤ ਤੋਂ ਪਹਿਲਾਂ ਹੋਏ ਨੇ ਤੇ ਇਹਦੇ ਵਿੱਚ ਵੀ ਹੁਣ ਡਗ ਫੋਰਡ ਸਾਹਿਬ ਇਹ ਕਹਿ ਰਹੇ ਨੇ, ਕਹਿੰਦੇ ਕਿ ਕਿ ਜੋ ਵੱਖ-ਵੱਖ ਜਿਹੜੇ ਪ੍ਰੋਜੈਕਟਸ ਹੁੰਦੇ ਨੇ ਉਹਨਾਂ ਨੂੰ ਇਹ ਜਲਦ ਅਪਰੂਵਲ ਵਾਸਤੇ ਜੋ ਵੱਖ-ਵੱਖ ਰੈਗੂਲੇਸ਼ਨਸ ਹੁੰਦੀਆਂ ਨੇ, ਸੋ ਜਿਹੜੀਆਂ ਬੇਲੋੜੀਆਂ ਰੈਗੂਲੇਸ਼ਨਸ ਨੇ, ਕਹਿੰਦੇ ਵੀ ਉਹਨਾਂ ਨੂੰ ਹਟਾਇਆ ਜਾਵੇ। ਤਾਂ ਇਹਦੇ ਵਿੱਚ ਡਗ ਫੋਰਡ ਸਾਹਿਬ ਇਹ ਵੀ ਮੰਗ ਕਰ ਰਹੇ ਨੇ ਕਿ ਜੋ ਇੰਪੈਕਟ ਅਸੈਸਮੈਂਟ ਐਕਟ ਹੈ ਉਹਨੂੰ ਵੀ ਕਹਿੰਦੇ ਸਕ੍ਰੈਪ ਕੀਤਾ ਜਾਵੇ। ਸੋ ਇਹਦੇ ਨਾਲ ਕਹਿੰਦੇ ਵੀ ਬੇਲੋੜਾ ਸਮਾਂ ਲੱਗਦਾ ਆ ਤੇ ਇਹ ਜਿਹੜੇ ਪ੍ਰੋਜੈਕਟਸ ਹੁੰਦੇ ਨੇ ਸਮੇਂ ਸਿਰ ਅਪਰੂਵ ਨਹੀਂ ਹੁੰਦੇ। ਤੇ ਇਹਦੇ ਵਿੱਚ ਸਸਕੈਚਵਨ ਦੇ ਪ੍ਰੀਮੀਅਰ ਸਕਾਟ ਮੋਈ ਦੀ ਗੱਲਬਾਤ ਵੀ ਕਰੀਏ ਤੇ ਉਹਨਾਂ ਨੇ ਮੰਗ ਕੀਤੀ ਹੈ, ਕਹਿੰਦੇ ਕਿ ਪੋਰਟ ਟੂ ਪੋਰਟ ਕੋਰੀਡੋਰ ਜਿਹੜਾ ਆ ਇਹ ਵੈਸਟਰਨ ਕੈਨੇਡਾ ਤੋਂ ਇਹ ਨਾਰਥਰਨ ਬੀਸੀ ਦੇ ਵਿੱਚੋਂ ਕਹਿੰਦੇ ਸਮਾਨ ਲਿਆ ਕੇ ਹਡਸਨ ਬੇ ਤੇ ਨਾਰਥਰਨ ਮੈਨੀਟੋਬਾ ਤੱਕ ਸਮਾਨ ਲਿਆਂਦਾ ਜਾਵੇ। ਸੋ ਇਸ ਤਰੀਕੇ ਦੇ ਕਹਿੰਦੇ ਪ੍ਰਬੰਧ ਹੋਣੇ ਚਾਹੀਦੇ ਆ। ਤੇ ਉਹਨਾਂ ਨੇ ਕਿਹਾ ਵੀ ਇਹ ਬਹੁਤ ਵੱਡੀ ਓਪਰਚੁਨਿਟੀ ਹੈ, ਇਹ ਉਹ ਆਪਣੀ ਜ਼ਿੰਦਗੀ 'ਚ ਦੇਖ ਰਹੇ ਨੇ, ਕਹਿੰਦੇ ਵੀ ਕਾਫੀ ਕੁਛ ਇਹ ਵਧੀਆ ਗੱਲਾਂ ਕਹਿੰਦੇ ਕੈਨੇਡਾ 'ਚ ਹੋਣ ਜਾ ਰਹੀਆਂ ਨੇ। ਸੋ ਇਹ ਪ੍ਰੀਮੀਅਰ ਦੇ ਵੱਖੋ ਵੱਖਰੇ ਵਿਚਾਰ ਨੇ ਤੇ ਇਸ ਸਮੇਂ ਇਹ ਕੈਨੇਡਾ ਨੂੰ ਜ਼ਰੂਰਤ ਵੀ ਹੈ ਕਿ ਇਹ ਬਹੁਤ ਸਾਰੇ ਕੰਮ ਜਿਹੜੇ ਨੇ ਇਹ ਜਿਹਨਾਂ ਨੂੰ ਇਹ ਫੌਰੀ ਪੱਧਰ ਤੇ ਜਿਹਨਾਂ ਦੇ ਉੱਪਰ ਫੈਸਲਾ ਲਿਆ ਜਾਣਾ ਚਾਹੀਦਾ। ਸੋ ਇਸ ਤਰੀਕੇ ਦੀਆਂ ਮੰਗਾਂ ਵੀ ਹੁੰਦੀਆਂ ਰਹੀਆਂ ਨੇ। ਤੇ ਇਹਦੇ ਨਾਲ ਜੇਕਰ ਕੈਨੇਡਾ ਦੇ ਵਿੱਚ ਇਸ ਸਮੇਂ ਦੇਖੀਏ ਕਿ ਕੁਛ ਪ੍ਰੈਰੀ ਦੇ ਜਿਹੜੇ ਪ੍ਰੋਵਿੰਸਿਸ ਨੇ, ਉਹ ਇਸ ਸਮੇਂ ਇਹ ਜੰਗਲੀ ਅੱਗਾਂ ਦੇ ਨਾਲ ਨਜਿੱਠ ਰਹੇ ਨੇ, ਜਿਹਦੇ ਵਿੱਚ ਮੈਨੀਟੋਬਾ ਤੇ ਸਸਕੈਚੁਅਨ ਦੀ ਵੀ ਗੱਲ ਕਰੀਏ, ਇਹ ਹਜ਼ਾਰਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਕੱਢਿਆ ਗਿਆ ਆ। ਸੋ ਅਸੀਂ ਪਹਿਲਾਂ ਵੀ ਦੇਖਿਆ ਕਿ ਜੰਗਲੀ ਅੱਗਾਂ ਨੇ ਕੈਨੇਡਾ ਦੇ ਵਿੱਚ ਪਿਛਲੀ ਅਗਰ ਅਸੀਂ ਇਹ ਗਰਮੀਆਂ ਦੀ ਗੱਲ ਕਰੀਏ, ਉਸ ਸਮੇਂ ਵੀ ਕਾਫੀ ਵੱਡਾ ਨੁਕਸਾਨ ਹੋਇਆ ਸੀਗਾ ਤੇ ਹਾਲੇ ਗਰਮੀਆਂ ਪੂਰੀ ਤਰੀਕੇ ਦੇ ਨਾਲ ਸ਼ੁਰੂ ਵੀ ਨਹੀਂ ਕਹਿ ਸਕਦੇ ਹੋਈਆਂ, ਤਾਂ ਇਸ ਸਮੇਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਫੇਰ ਦੁਬਾਰਾ ਹੋਣੀਆਂ ਸ਼ੁਰੂ ਹੋ ਗਈਆਂ ਨੇ। ਸੋ ਇਹ ਵੀ ਇੱਕ ਇਹ ਕਾਫੀ ਵੱਡਾ ਚਿੰਤਾ ਦਾ ਵਿਸ਼ਾ ਆ। ਸੋ ਓਵਰਆਲ ਜੋ ਵੀ ਅੱਜ ਇਹ ਪ੍ਰੀਮੀਅਰ ਦੀ ਮੁਲਾਕਾਤ ਦੇ ਵਿੱਚ ਹੋਵੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦੇ ਉੱਪਰ ਵੀ ਆਪਾਂ ਗੱਲਬਾਤ ਕਰਾਂਗੇ।
ਜੀ, ਸੋ ਇਹ ਵੀ ਇੱਕ ਮੰਦਭਾਗੀ ਹੋਈ ਜੀ ਪ੍ਰਧਾਨ ਸਾਹਿਬ, ਹਰ ਵਾਰ ਅੱਗ ਲੱਗ ਜਾਂਦੀ ਹੈ ਤੇ ਹੁਣ ਜਿਹੜਾ ਧੂੰਆਂ ਹੈ ਕਈ ਵਾਰ ਬਹੁਤ ਕਈ ਸੌ ਕਿਲੋਮੀਟਰਸ ਤੱਕ ਪਹੁੰਚ ਜਾਂਦਾ ਹੈਗਾ ਤੇ ਇਹ ਜਿਹੜੀ ਅੱਗ ਲੱਗੀ ਹੈ ਭਾਈ, ਜੀਵ ਜੰਤੂ ਬੜੇ ਪ੍ਰਭਾਵਿਤ ਹੁੰਦੇ ਨੇ ਤੇ ਪ੍ਰਮਾਤਮਾ ਅੱਗੇ ਅਸੀਂ ਵੀ ਅਰਦਾਸ ਕਰਦੇ ਹਾਂ ਸਭ ਕੁਝ ਸੁੱਖ ਸੁੱਖ ਸਾਂਦ ਸਭ ਕੁਝ ਬਣੀ ਰਹੇ ਇਸੇ ਤਰ੍ਹਾਂ। ਤੇ ਪ੍ਰਧਾਨ ਸਾਹਿਬ, ਅਗਲੀ ਖਬਰ ਤੇਲ ਅਤੇ ਗੈਸ ਉਦਯੋਗ ਦੇ ਪ੍ਰਬੰਧਕਾਂ ਨੂੰ, ਸੋ ਜੇ ਆਪਾਂ ਗੱਲਬਾਤ ਕਰੀਏ ਮਿਸਟਰ ਕਾਰਨੀ ਹੁਣੀ ਮਿਲੇ ਨੇ ਜੀ।
ਹਾਂ ਬਿਲਕੁਲ, ਦੇਖੋ ਜਿਵੇਂ ਅਸੀਂ ਗੱਲ ਕੀਤੀ ਹੈ ਕਿ ਅੱਜ ਉਹਨਾਂ ਦੀ ਪ੍ਰੀਮੀਅਰ ਦੇ ਨਾਲ ਮੁਲਾਕਾਤ ਹੈ। ਇਹ ਲੰਘੇ ਕੱਲ੍ਹ ਐਤਵਾਰ ਡਗਫੋਰਡ ਸਾਹਿਬ ਵੱਲੋਂ ਇਹ ਪ੍ਰੀਮੀਅਰਸ ਜਿਹੜੇ ਨੇ ਅਲਬਰਟਾ ਤੇ ਸਸਕੈਚੁਅਨ ਦੇ, ਸੋ ਉਹਨਾਂ ਦੇ ਨਾਲ ਕੁਝ ਐਗਰੀਮੈਂਟਸ ਕੀਤੇ ਗਏ ਨੇ ਫ੍ਰੀ ਟ੍ਰੇਡ ਨੂੰ ਲੈ ਕੇ। ਤਾਂ ਇੱਕ ਤਾਂ ਮਾਰਕ ਕਾਰਨੀ ਸਾਹਿਬ ਨੇ ਇਹ ਹੈ ਕਿ ਜਿਹੜੇ ਉਹਨਾਂ ਦੇ ਚੀਫ ਆਫ ਸਟਾਫ ਨੇ, ਸੋ ਉਹਨਾਂ ਦੇ ਬਾਬਤ ਮਾਰਕ ਐਂਡਰੇ ਬਲੈਂਚਰ ਸਾਹਿਬ ਜਿਹੜੇ ਨੇ, ਸੋ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਜਿਹੜੀ ਕਿ ਜੁਲਾਈ ਦੇ ਵਿੱਚ ਉਹਨਾਂ ਦਾ ਕੰਮਕਾਜ ਜਿਹੜਾ ਸ਼ੁਰੂ ਹੋਊਗਾ। ਸੋ ਇਹਦੇ ਵਿੱਚ ਅਗਰ ਮਾਰਕ ਐਂਡਰੇ ਸਾਹਿਬ ਦੀ ਗੱਲਬਾਤ ਕਰੀਏ, ਉਹ ਕਾਮਯਾਬ ਬਿਲਡਰ ਵੀ ਰਹੇ ਨੇ, ਲੀਗਲ ਐਕਸਪਰਟ ਨੇ, ਐਗਜ਼ੀਕਿਊਟਿਵ ਦਾ ਵੀ ਕੰਮ ਕੀਤਾ, ਪਬਲਿਕ ਸਰਵੈਂਟ ਦੇ ਤੌਰ ਤੇ ਵੀ ਉਹਨਾਂ ਨੇ ਕੰਮ ਕੀਤਾ ਤੇ ਕੈਨੇਡਾ ਦੇ ਐਮਬੈਸਡਰ ਤੇ ਪਰਮਾਨੈਂਟ ਰਿਪਰੈਜ਼ੈਂਟੇਟਿਵ ਜਿਹੜੇ ਨੇ ਯੂਨਾਈਟਿਡ ਨੇਸ਼ਨ 'ਚ ਉਹ ਵੀ ਰਹੇ ਨੇ। ਸੋ ਭਾਵ ਹੈ ਵੀ ਕਾਫੀ ਅਹਿਮ ਜ਼ਿੰਮੇਵਾਰੀਆਂ ਦੇ ਉੱਪਰ ਉਹਨਾਂ ਵੱਲੋਂ ਕੰਮ ਕੀਤਾ ਗਿਆ ਆ। ਸੋ ਉਹਨਾਂ ਨੂੰ ਇੱਕ ਤਾਂ chief of staff Mark Carney ਸਾਹਿਬ ਨੇ ਆਪਣਾ ਬਣਾਇਆ ਆ। ਤੇ ਇਹਦੇ ਨਾਲ ਜੇਕਰ ਗੱਲ ਕਰੀਏ ਕੈਲਗਰੀ ਦੀ, ਕੈਲਗਰੀ ਦੇ ਵਿੱਚ ਮਾਰਕ ਕਾਰਨੀ ਸਾਹਿਬ ਨੇ ਜੋ ਵੱਖ-ਵੱਖ ਆਇਲ ਤੇ ਗੈਸ ਸੈਕਟਰ ਦੇ ਜਿਹੜੇ ਐਗਜ਼ੀਕਿਊਟਿਵਸ ਨੇ, ਸੋ ਉਹਨਾਂ ਦੇ ਨਾਲ ਐਤਵਾਰ ਵਾਲੇ ਦਿਨ ਮੁਲਾਕਾਤ ਕੀਤੀ ਹੈ। ਸੋ ਇਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿ ਮੈਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਇਹਨਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕੀਤੀ ਹੈ ਵੀ ਕਿਵੇਂ ਇਹ ਆਇਲ ਤੇ ਗੈਸ ਇੰਡਸਟਰੀ ਨੂੰ ਕੈਨੇਡਾ ਦੇ ਵਿੱਚ ਹੋਰ ਵਧੀਆ ਬਣਾਇਆ ਜਾਵੇ, ਕਿਵੇਂ ਇਸ ਸੈਕਟਰ ਨੂੰ ਹੋਰ ਅਸੀਂ ਇੰਪਰੂਵ ਕਰ ਸਕਦੇ ਹਾਂ ਤੇ ਹੋਰ ਇਹ ਬਾਕੀ ਜਿਹੜੇ ਦੁਨੀਆ ਭਰ ਦੇ ਮੁਲਕ ਨੇ ਉਹਨਾਂ ਦੇ ਨਾਲ ਅਸੀਂ ਆਪਣਾ ਵਪਾਰ ਕਿਵੇਂ ਵਧਾ ਸਕਦੇ ਹਾਂ। ਸੋ ਇਹਦੇ ਵਿੱਚ ਕਾਰਨੀ ਸਾਹਿਬ ਇਹ ਕਹਿ ਰਹੇ ਨੇ ਕਿ ਕੈਨੇਡਾ ਨੂੰ ਐਨਰਜੀ ਸੁਪਰ ਪਾਵਰ ਬਣਾਉਣਾ ਆ, ਕਿਉਂਕਿ ਕੈਨੇਡਾ ਕੋਲ ਬਹੁਤ ਸਾਰੇ ਨੈਚੁਰਲ ਰਿਸੋਰਸਸ ਨੇ, ਬਹੁਤ ਵੱਡੇ ਭੰਡਾਰ ਨੇ। ਇੱਕ ਇਹ ਕੈਨੇਡਾ ਕੋਲ ਨੈਚੁਰਲ ਰਿਸੋਰਸਸ ਦੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਕਮੀ ਨਹੀਂ ਹੈ। ਸੋ ਕਮੀ ਕਿਤੇ ਨਾ ਕਿਤੇ ਉਹਨਾਂ ਪਾਲਿਸੀਆਂ ਨੂੰ ਇੰਪਲੀਮੈਂਟ ਕਰਨ ਦੀ ਰਹਿ ਜਾਂਦੀ ਹੈ। ਸੋ ਇਹਦੇ ਵਿੱਚ ਉਹਨਾਂ ਨੇ ਕੈਨੇਡਾ ਨੂੰ ਐਨਰਜੀ ਸੁਪਰ ਪਾਵਰ ਬਣਾਉਣ ਵਾਸਤੇ ਗੱਲ ਕੀਤੀ ਹੈ। ਸੋ ਇਹਦੇ ਵਿੱਚ ਉਹਨਾਂ ਨੇ ਇਹ ਜੋ ਵੱਖ-ਵੱਖ ਜਿਹੜੇ ਐਗਜ਼ੀਕਿਊਟਿਵਸ ਨੇ, ਉਹਨਾਂ ਦੇ ਵਿੱਚ ਜੋ ਟਰਮਲਾਈਨ ਦੇ ਸੀਈਓ ਨੇ ਮਾਈਕਲ ਰੋਸ ਨੇ, ਪਾਥਵੇ ਅਲਾਇੰਸ ਦੇ ਪ੍ਰੈਜ਼ੀਡੈਂਟ ਕੈਂਡਰ ਡਿਲਿੰਗ ਨੇ, ਏਟੀਸੀਓ ਦੇ ਸੀਈਓ ਜਿਹੜੇ ਨੇ ਨੈਂਸੀ ਸੌਦਰ ਨੇ, ਤੇ ਇੰਪੀਰੀਅਲ ਆਇਲ ਦੇ ਪ੍ਰੈਜ਼ੀਡੈਂਟ ਜੌਨ ਵੈਲਨ ਤੇ ਜੌਨ ਮਕੈਂਜੀ ਜਿਹੜੇ ਨੇ ਪ੍ਰੈਜ਼ੀਡੈਂਟ ਨੇ ਕੋਨੋਵੈਸਟ ਐਨਰਜੀ ਦੇ, ਸੋ ਇਹਨਾਂ ਦੇ ਨਾਲ ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ ਹੈ। ਸੋ ਇਹਦੇ ਵਿੱਚ ਇਹ ਖਾਸ ਤੌਰ ਤੇ ਜੋ ਆਇਲ ਐਂਡ ਗੈਸ ਸੈਕਟਰ ਹੈ, ਸੋ ਇਹਦੇ ਵਿੱਚ ਹੋਰ ਕਿਵੇਂ ਸੁਧਾਰ ਕੀਤੇ ਜਾ ਸਕਦੇ ਆ, ਕੈਨੇਡਾ ਪੱਧਰ ਤੇ ਜਿਹੜਾ ਵਪਾਰ ਹੈ ਉਸ ਨੂੰ ਕਿਵੇਂ ਵਧਾਇਆ ਜਾ ਸਕਦਾ, ਹੋਰ ਇੰਟਰਨੈਸ਼ਨਲ ਟ੍ਰੇਡ ਪਾਰਟਨਰਸ ਜਿਹੜੇ ਨੇ ਸੋ ਇਹਦੇ ਨਾਲ ਕਿਵੇਂ ਜੋੜੇ ਜਾ ਸਕਦੇ ਨੇ। ਸੋ ਇਹ ਵੱਖ-ਵੱਖ ਇਹ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਇਹ ਪ੍ਰਾਈਮ ਮਿਨਿਸਟਰ ਸਾਹਿਬ ਨੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਦੇਖਦੇ ਹਾਂ ਕਿ ਇਹਦੇ ਵਿੱਚ ਆਉਣ ਵਾਲੇ ਸਮੇਂ ਦੌਰਾਨ ਇਹ ਕਿਹੜੀਆਂ ਗੱਲਾਂ ਬਾਤਾਂ ਜਾਂ ਕਿਸ ਤਰੀਕੇ ਦੀ ਹੋਰ ਇਹ ਚੰਗੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਸੋ ਇਹਦੇ ਵਿੱਚ ਪਿੰਦਰ ਜੀ ਇਹ ਵੀ ਇੱਕ ਗੱਲ ਹੈ ਕਿ ਜੇਕਰ ਅਸੀਂ ਕੈਨੇਡਾ ਦੀ ਜੀਡੀਪੀ ਦੀ ਵੀ ਗੱਲ ਕਰੀਏ, ਸੋ ਜੋ ਜੀਡੀਪੀ ਦੇ ਸਟੈਟਿਸਟਿਕ ਕੈਨੇਡਾ ਵੱਲੋਂ ਇਸ ਲਈ ਵੀਕਐਂਡ ਦੇ ਉੱਪਰ ਜੋ ਅੰਕੜੇ ਸਾਹਮਣੇ ਆਏ ਨੇ, ਤੇ ਉਹਦੇ ਵਿੱਚ ਥੋੜ੍ਹੀ ਜਿਹੀ ਰਾਹਤ ਵਾਲੀ ਖਬਰ ਇਹ ਹੈ ਕਿ ਕੈਨੇਡਾ ਦੀ ਜਿਹੜੀ ਜੀਡੀਪੀ ਆ ਉਹ ਪਹਿਲੇ ਕੁਆਟਰ ਦੇ ਵਿੱਚ ਸਾਲਾਨਾ ਦੋ ਪੁਆਇੰਟ ਦੋ ਫੀਸਦੀ ਦੀ ਦਰ ਦੇ ਉੱਪਰ ਵਧੀ ਹੈ। ਸੋ ਜੋ ਇੱਕ ਅਨੁਮਾਨ ਸੀਗੇ ਉਹਦੇ ਅਨੁਮਾਨਾਂ ਨਾਲੋਂ ਇਹ ਬਿਹਤਰ ਪ੍ਰਦਰਸ਼ਨ ਕੀਤਾ ਆ। ਸੋ ਇਹਦੇ ਨਾਲ ਕਿਤੇ ਨਾ ਕਿਤੇ ਜੋ ਕੱਲ੍ਹ ਨੂੰ ਇਹ ਜੋ ਮਾਫ ਕਰਨਾ ਜੋ ਬੁੱਧਵਾਰ ਨੂੰ ਜੋ ਬੈਂਕ ਆਫ ਕੈਨੇਡਾ ਵੱਲੋਂ ਜੋ ਫੈਸਲਾ ਲੈਣਾ ਆ ਇੰਟਰਸਟ ਰੇਟ ਨੂੰ ਲੈ ਕੇ, ਸੋ ਇਹ ਚੀਜ਼ਾਂ ਵੀ ਉਹਦੇ ਵਿੱਚ ਧਿਆਨ ਵਿੱਚ ਰੱਖੀਆਂ ਜਾਣਗੀਆਂ, ਕਿਉਂਕਿ ਜੀਡੀਪੀ ਇਹਨਾਂ ਅੰਕੜਿਆਂ ਦੇ ਮੁਤਾਬਕ ਚੰਗਾ ਪ੍ਰਦਰਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ ਪਹਿਲੀ ਤਿਮਾਹੀ ਦੇ ਵਿੱਚ।
ਜੀ
ਸੋ ਓਵਰਆਲ ਸਾਨੂੰ ਪਤਾ ਕਿ ਮਾਰਕੀਟ ਦੇ ਵਿੱਚ ਇਸ ਸਮੇਂ ਕੋਈ ਇਹ ਬਹੁਤ ਸੁਖਾਵੇਂ ਹਾਲਾਤ ਨਹੀਂ ਆ। ਇਹ ਜੌਬ ਸੈਕਟਰ ਦੇ ਵਿੱਚ ਅਸੀਂ ਦੇਖਿਆ ਕਿ ਅਨਇੰਪਲੋਇਮੈਂਟ ਵੀ ਪਿਛਲੇ ਸਮੇਂ ਕਾਫੀ ਵਧੀ ਹੈ, ਪਰ ਇਹ ਮਹਿੰਗਾਈ ਦੇ ਜੋ ਅੰਕੜੇ ਆਏ ਸੀ, ਮਹਿੰਗਾਈ ਦੇ ਅੰਕੜੇ ਕੰਟਰੋਲ ਹੇਠ ਨੇ।
ਜੀ।
ਇਹ ਜੀਡੀਪੀ ਦੇ ਅੰਕੜੇ ਦੱਸ ਰਹੇ ਨੇ ਵੀ ਜੀਡੀਪੀ ਆਸ ਨਾਲੋਂ ਵਧੀਆ ਪ੍ਰਦਰਸ਼ਨ ਕੀਤਾ। ਸੋ ਇਹਨਾਂ ਗੱਲਾਂ ਬਾਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬੁੱਧਵਾਰ ਨੂੰ ਬੈਂਕ ਆਫ ਕੈਨੇਡਾ ਨੇ ਫੈਸਲਾ ਲੈਣਾ ਆ। ਇਹ ਇਸ ਤਰੀਕੇ ਦੀ ਆਸ ਮਾਹਿਰ ਲਗਾ ਰਹੇ ਨੇ, ਕਿਆਸ ਰਾਈਆਂ ਲਗਾ ਰਹੇ ਨੇ ਕਿ ਇਸ ਸਾਲ ਬੈਂਕ ਆਫ ਕੈਨੇਡਾ ਤਿੰਨ ਵਾਰ ਹੋਰ ਵਿਆਜ ਦਰਾਂ ਨੂੰ ਘੱਟ ਕਰ ਸਕਦੀ ਹੈ, ਤਿੰਨ ਕੁਆਟਰ ਘੱਟ ਲੱਗ ਸਕਦੇ ਨੇ। ਪਰ ਹੁਣ ਫੈਸਲਾ ਬੈਂਕ ਆਫ ਕੈਨੇਡਾ ਨੇ ਲੈਣਾ ਵੀ ਉਹਨਾਂ ਨੇ ਅੱਗੇ ਕੀ ਕਰਨਾ ਆ। ਪਰ ਓਵਰਆਲ ਜਿਸ ਤਰੀਕੇ ਮਾਰਕੀਟ ਵਿੱਚ ਗੱਲਾਂ ਬਾਤਾਂ ਹੋ ਰਹੀਆਂ ਨੇ, ਸੋ ਉਹਦੇ ਆਧਾਰ ਦੇ ਉੱਪਰ ਹੀ ਇਹ ਫੈਸਲਾ ਉਹਨਾਂ ਵੱਲੋਂ ਲਿਆ ਜਾਣਾ।
ਜੀ,
ਜੀ
ਫਰੈਂਡ ਸਾਹਿਬ, ਸੁਣਨ ਨੂੰ ਤਾਂ ਇਹ ਮਿਲਦਾ ਸੀਗਾ ਜਦੋਂ ਟਰੰਪ ਹੁਣ ਵੀ ਆ ਗਏ ਵੀ ਸ਼ਾਇਦ ਜਿੱਦਾਂ ਉਹ ਸਿਹਰਾ ਲੈ ਰਹੇ ਨੇ ਵੀ ਜਿਹੜਾ ਭਾਰਤ ਪਾਕਿਸਤਾਨ ਦਾ ਇੱਕ ਤਰ੍ਹਾਂ ਦਾ ਯੁੱਧ ਸੀਗਾ ਤੇ ਉਹਦੇ ਵਿੱਚ ਇਹਨਾਂ ਨੇ ਆਪਦੀ ਸਾਂਝ ਪਾ ਕੇ ਵੀ ਭਾਈ ਉਹਨੂੰ ਰੋਕ ਦਿੱਤਾ। ਫਿਰ ਸੀ ਕਿ ਵੀ ਸ਼ਾਇਦ ਯੂਕਰੇਨ ਤੇ ਰਸ਼ੀਆ ਦੇ ਵਿੱਚ ਵੀ ਇਦਾਂ ਹੀ ਚੱਲ ਰਿਹਾ ਹੈਗਾ, ਇਹ ਆਪਦੇ ਸਮਝੌਤੇ ਵੀ ਕਰੇ ਆਏ। ਤੇ ਪਰ ਹੁਣ ਜਿਹੜੀ ਫੁਟੇਜ ਸਾਹਮਣੇ ਆਈਆਂ ਨੇ ਜੀ ਵੀਡੀਓਜ਼, ਸੋ ਕਹਿੰਦੇ ਯੂਕਰੇਨ ਵੱਲੋਂ ਰਸ਼ੀਆ ਤੇ ਵੱਡਾ ਹਮਲਾ ਕੀਤਾ ਗਿਆ ਪ੍ਰਧਾਨ ਸਾਹਿਬ।
ਦੇਖੋ, ਇਹ ਟਰੰਪ ਸਾਹਿਬ ਜਦੋਂ ਦੇ ਰਾਸ਼ਟਰਪਤੀ ਬਣੇ ਨੇ, ਅਸੀਂ ਦੇਖਿਆ ਕਿ ਜਦੋਂ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਗਏ ਤੇ ਉਹਨਾਂ ਦੇ ਨਾਲ ਕਿਸ ਤਰੀਕੇ ਦਾ ਸਲੂਕ ਉਹਨਾਂ ਵੱਲੋਂ ਕੀਤਾ ਗਿਆ, ਤੇ ਉਦੋਂ ਟਰੰਪ ਸਾਹਿਬ ਨੇ ਇੱਕ ਗੱਲ ਕਹੀ ਸੀ, ਕਹਿੰਦੇ ਕਿ ਜ਼ੈਲੈਂਸਕੀ ਸਾਹਿਬ ਨੂੰ ਸਬੂਤ ਹੁੰਦੇ ਇਹ ਗੱਲ ਕਹੀ ਸੀ ਵੀ ਕਿ ਤੇਰੇ ਕੋਲ ਕੋਈ ਕਹਿੰਦੇ ਕਾਰਡਸ ਨਹੀਂ ਹੈਗੇ, ਭਾਵ ਇਹ ਆ ਕਿ ਕਿ ਤੂੰ ਆਪਣੇ ਹਿਸਾਬ ਦੇ ਨਾਲ ਕੋਈ ਫੈਸਲਾ ਨਹੀਂ ਕਰ ਸਕਦਾ, ਇਹ ਜਦੋਂ ਤੱਕ ਤੇਰੇ ਉੱਪਰ ਅਮਰੀਕਾ ਦਾ ਹੱਥ ਹੈ, ਅਮਰੀਕਾ ਦੇ ਹਿਸਾਬ ਦੇ ਨਾਲ ਕਹਿੰਦੇ ਤੂੰ ਇਹ ਯੁੱਧ ਨੂੰ ਇੰਨਾ ਲੰਮਾ ਸਮਾਂ ਖਿੱਚ ਸਕਿਆ, ਤੇ ਅਗਰ ਅਸੀਂ ਤੇਰੇ ਤੋਂ ਇਹ ਹੱਥ ਚੱਕ ਲਈਏ ਤਾਂ ਫਿਰ ਤੂੰ ਆਪਣੇ ਆਪ ਕੁਝ ਨਹੀਂ ਕਰ ਸਕਦਾ। ਇਸ ਤੋਂ ਬਹੁਤ ਸਾਰੀਆਂ ਗੱਲਾਂ ਇਹ ਲਾਈਵ ਹੋਈਆਂ ਸੀਆਂ, ਇਹ ਉਹਨਾਂ ਨੂੰ ਕਾਫੀ ਜਲਾਲਤ ਦਾ ਵੀ ਸਾਹਮਣਾ ਕਰਨਾ ਪਿਆ ਸੀਗਾ। ਤੇ ਇਸ ਤੋਂ ਬਾਅਦ ਅਮਰੀਕਾ ਵੱਲੋਂ ਇਹ ਇਸ ਤਰੀਕੇ ਦੀਆਂ ਕੋਸ਼ਿਸ਼ਾਂ, ਉਹਨਾਂ ਟਰੰਪ ਸਾਹਿਬ ਵੱਲੋਂ ਵੀ ਸਟੇਟਮੈਂਟ ਆਈਆਂ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਇਹ ਨੈਗੋਸ਼ੀਏਸ਼ਨਸ ਹੋ ਜਾਣ। ਅਸੀਂ ਪਿਛਲੇ ਦਿਨੀ ਦੇਖਿਆ ਵੀ ਦੋਵਾਂ ਮੁਲਕਾਂ ਦੇ ਵਿੱਚ, ਰਸ਼ੀਆ ਤੇ ਯੂਕਰੇਨ ਦੇ ਵਿੱਚ ਜੋ ਸੈਨਿਕ ਨੇ ਜਿਹੜੇ ਬੰਦੀ ਬਣਾਏ ਉਹਨੇ ਇੱਕ ਦੂਜੇ ਦੇ ਮੁਲਕਾਂ ਵੱਲੋਂ, ਸੋ ਉਹਨਾਂ ਨੂੰ ਵੀ ਇਹ ਰਿਹਾ ਕਰਨ ਉੱਪਰ ਗੱਲਾਂ ਬਾਤਾਂ ਹੋਈਆਂ, ਰਿਹਾਈ ਕੁਝ ਸੈਨਿਕਾਂ ਦੀ ਹੋਈ ਵੀ ਹੈ। ਤੇ ਉਹਦੇ ਬਾਬਤ ਗਾਹਾਂ ਵੀ ਫਰਦਰ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਚੱਲ ਰਹੀਆਂ ਸੀਆਂ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਸ਼ਾਂਤੀ ਸਮਝੌਤਾ ਹੋ ਜਾਏ। ਪਰ ਇਹਦੇ ਵਿੱਚ ਹੀ ਕੱਲ ਇੱਕ ਜੂਨ ਦੀ ਗੱਲ ਕਰੀਏ ਤੇ ਯੂਕਰੇਨ ਦੀ ਜੋ ਸੁਰੱਖਿਆ ਸੇਵਾ ਐਸ ਬੀ ਯੂ ਆ, ਸੋ ਇਹਨਾਂ ਵੱਲੋਂ ਇੱਕ ਵਿਸ਼ੇਸ਼ ਆਪਰੇਸ਼ਨ ਚਲਾਇਆ ਗਿਆ ਜਿਹਨੂੰ ਸਪਾਈਡਰ ਵੈਬ ਦਾ ਨਾਮ ਦਿੱਤਾ ਗਿਆ। ਸੋ ਸਪਾਈਡਰ ਵੈਬ ਆਪਰੇਸ਼ਨ ਦੇ ਤਹਿਤ ਇਹਨਾਂ ਨੇ ਰੂਸ ਦੇ ਵੱਖ-ਵੱਖ ਏਅਰਬੇਸਾਂ ਦੇ ਉੱਪਰ ਜਾ ਕੇ ਇਹ ਇੱਕ ਬੜਾ ਹੀ ਯੋਜਨਾਬੱਧ ਢੰਗ ਦੇ ਨਾਲ ਹਮਲਾ ਕੀਤਾ, ਜਿਸ ਬਾਰੇ ਦੱਸਿਆ ਗਿਆ ਕਿ ਕਾਫੀ ਮਹੀਨਿਆਂ ਦੇ ਉੱਪਰ, ਕਾਫੀ ਮਹੀਨਿਆਂ ਤੋਂ ਇਸ ਬਾਬਤ ਪਲਾਨਿੰਗ ਚੱਲ ਰਹੀ ਸੀ। ਤਾਂ ਇਸ ਹਮਲੇ ਦੇ ਵਿੱਚ ਇਹ ਜੋ ਰਸ਼ੀਆ ਦੇ ਏਅਰ ਬੇਸ ਨੇ, ਸੋ ਇਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਆ। ਸੋ ਇਹਦੇ ਵਿੱਚ ਦਾਅਵਾ ਕੀਤਾ ਗਿਆ ਕਿ ਚਾਲੀ ਤੋਂ ਵੱਧ ਜਿਹੜੇ ਰਸ਼ੀਆ ਦੇ ਲੜਾਕੂ ਤੇ ਜਿਹੜੇ ਬੰਬਾਰ ਜਹਾਜ਼ ਨੇ, ਸੋ ਉਹਨਾਂ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਆ। ਸੋ ਇਹਦੇ ਵਿੱਚ ਪਤਾ ਲੱਗਾ ਵੀ ਜਿਹੜਾ ਏ ਫਿਫਟੀ ਜਿਹੜਾ ਕਿ ਅਰਲੀ ਵਾਰਨਿੰਗ ਤੇ ਕੰਟਰੋਲ ਜਹਾਜ਼ ਹੈ, ਜੋ ਰੂਸ ਵਾਸਤੇ ਕਾਫੀ ਅਹਿਮੀਅਤ ਰੱਖਦਾ ਤੇ ਰੂਸ ਕੋਲ ਬਹੁਤੇ ਜ਼ਿਆਦਾ ਗਿਣਤੀ ਦੇ ਵਿੱਚ ਜਹਾਜ਼ ਨਹੀਂ ਹੈ, ਸੋ ਇਹ ਵੀ ਇਸ ਹਮਲੇ ਦੇ ਵਿੱਚ ਜਿਹੜਾ ਨਿਸ਼ਾਨੇ ਦੇ ਵਿੱਚ ਆਏ ਨੇ। ਤੇ ਟੀ ਯੂ ਨਾਈਨਟੀ ਫਾਈਵ ਜਹਾਜ਼ ਹੈ, ਸੋ ਇਹ ਵੀ ਇੱਕ ਬੰਬਾਰ ਹੈ ਜਿਹੜਾ ਕਿ ਕਰੂਜ਼ ਮਿਜ਼ਾਈਲਾਂ ਦੇ ਪਰਮਾਣੂ ਮਿਜ਼ਾਈਲਾਂ ਨੂੰ ਜਾ ਸਕਦਾ, ਸੋ ਇਹਨੂੰ ਵੀ ਨਿਸ਼ਾਨਾ ਬਣਾਇਆ ਗਿਆ। ਇਹ T U twenty two M three ਜਿਹੜਾ ਜਹਾਜ਼ ਹੈ, ਜਿਹੜਾ ਕਿ ਸੁਪਰਸੋਨਿਕ ਬੰਬਾਰ ਜਹਾਜ਼ ਜਿਹਨੂੰ ਕਹਿੰਦੇ, ਜਿਹਦੀ ਗਤੀ ਚਾਰ ਹਜ਼ਾਰ ਕਿਲੋਮੀਟਰ ਤੋਂ ਵੀ ਤੇਜ਼ ਹੈ। ਸੋ ਇਹ ਵੀ ਇਸ ਹਮਲੇ ਦੇ ਵਿੱਚ ਜਿਹੜਾ ਨੁਕਸਾਨਿਆ ਗਿਆ। ਸੋ ਇਹਦੇ ਵਿੱਚ ਜਿਹੜੇ ਏਅਰ ਬੇਸਾਂ ਦੇ ਉੱਪਰ ਰੂਸ ਦੇ ਹਮਲੇ ਕੀਤੇ ਗਏ ਨੇ, ਸੋ ਉਹਦੇ ਵਿੱਚ ਇੱਕ ਲੀਨੀਆ ਦੇ ਵਿੱਚ ਹੈ ਤੇ ਇੱਕ ਬੇਲਾਇਆ ਆ ਤੇ ਇੱਕ ਡਾਈਗਿਲਵੋ ਆ, ਜਿਹੜਾ ਕਿ ਏਰੀਆ ਜਾਂ ਉਹ ਲਾਸਟ ਖੇਤਰ ਦੇ ਵਿੱਚ ਆਉਂਦਾ, ਇੱਕ ਐਵਰਨੈਵੋ ਆ। ਤੇ ਇਹ ਚਾਰ ਪੰਜ ਜਿਹੜੇ ਏਅਰ ਬੇਸ ਨੇ, ਸੋ ਇਹਨਾਂ ਦੇ ਉੱਪਰ ਇਹ ਜਿਹੜੇ ਜਹਾਜ਼ ਖੜੇ ਸੀਗੇ। ਸੋ ਇਹਦੇ ਵਿੱਚ ਕੀ ਆ ਕਿ ਯੂਕਰੇਨ ਵੱਲੋਂ ਜੋ ਡਰੋਨਸ ਨੇ ਉਹ ਇਹ ਟਰੱਕਾਂ ਦੇ ਰਾਹੀਂ ਜਿਹੜੇ ਆ ਉੱਥੇ ਸਪਲਾਈ ਕੀਤੇ ਗਏ, ਉੱਥੇ ਤੱਕ ਲਿਜਾਏ ਗਏ। ਸੋ ਉਹਨਾਂ ਦੇ ਵਿੱਚ ਲੁਕੋ ਕੇ ਟਰੱਕਾਂ ਦੇ ਵਿੱਚ ਉਹਨਾਂ ਨੂੰ ਉੱਥੇ ਲਿਜਾਇਆ ਗਿਆ। ਸੋ ਉਹ ਜਿਹੜੇ ਵੀ ਨਾਲ ਜਿਹੜੇ ਲੋਕ ਉੱਥੇ ਗਏ ਨੇ ਇਹਨਾਂ ਜਿਹੜੇ ਡਰੋਨਸ ਨੂੰ ਲੈ ਕੇ, ਉਹਨਾਂ ਦੀਆਂ ਰਸ਼ੀਅਨ ਆਈਡੀਜ਼ ਬਣਾਈਆਂ ਗਈਆਂ, ਇਹ ਜਹਾਜ਼ ਦੇ ਅੰਦਰ ਹੋਰ ਖਾਣ ਪੀਣ ਵਾਲੀਆਂ ਚੀਜ਼ਾਂ ਭਰੀਆਂ ਗਈਆਂ, ਵੀ ਇਹ ਲੁੱਕ ਦਿੱਤੀ ਗਈ ਵੀ ਇਹ ਕੋਈ ਨਾਰਮਲ ਜਿਹੜਾ ਆ ਖਾਣ ਪੀਣ ਵਾਲੇ ਜਿਹੜਾ ਢੋਆ ਢੁਆਈ ਵਾਲੇ ਜਿਹੜੇ ਨੇ ਇਹ ਇਹ ਟਰੱਕ ਨੇ, ਪਰ ਇਹਨਾਂ ਟਰੱਕਾਂ ਦੇ ਅੰਦਰ ਇਹ ਡਰੋਨ ਛੁਪਾਏ ਹੋਏ ਸਨ। ਸੋ ਜਦੋਂ ਇਹ ਟਰੱਕ ਇਹਨਾਂ ਏਅਰ ਬੇਸਾਂ ਦੇ ਲਾਗੇ ਪਹੁੰਚੇ ਆ ਤਾਂ ਇਹਨਾਂ ਡਰੋਨਾਂ ਰਾਹੀਂ ਫਿਰ ਇਹ ਜਹਾਜ਼ਾਂ ਨੂੰ ਤਬਾਹ ਕੀਤਾ ਗਿਆ, ਕਿਉਂਕਿ ਇਹ ਡਰੋਨਾਂ ਨੂੰ ਇਹ ਜਿਹੜਾ ਆ ਜਿਹੜੇ ਏਅਰ ਡਿਫੈਂਸ ਸਿਸਟਮ ਹੁੰਦਾ ਉਹਨਾਂ ਰਾਹੀਂ ਵੀ ਰੋਕਣਾ ਕਾਫੀ ਮੁਸ਼ਕਲ ਹੁੰਦਾ। ਸੋ ਇਹ ਇੱਕ ਆਤਮਘਾਤੀ ਹਮਲਾ ਸੀਗਾ, ਬੜੀ ਪਲਾਨਿੰਗ ਦੇ ਨਾਲ ਹੋਇਆ। ਸੋ ਦੁਨੀਆ ਭਰ ਨੂੰ ਇਸ ਹਮਲੇ ਨੇ ਜਿਹੜਾ ਹੈਰਾਨ ਪਰੇਸ਼ਾਨ ਕੀਤਾ ਵੀ ਕਿਸ ਢੰਗ ਨਾਲ ਯੂਕਰੇਨ ਨੇ ਸਾਰਾ ਕੁਝ ਨਪੇੜੇ ਚਾੜਿਆ। ਸੋ ਯੂਕਰੇਨ ਵੱਲੋਂ ਇਹ ਇਸ ਚੀਜ਼ ਨੂੰ ਜਿਹੜਾ ਆ ਇਹਦਾ ਮਾਣ ਵੀ ਲਿਆ ਜਾਂਦਾ, ਜ਼ੈਲੈਂਸਕੀ ਸਾਹਿਬ ਨੇ ਵੀ ਇਹਦਾ ਇਹ ਕਿਹਾ ਵੀ ਸਾਨੂੰ ਬੜਾ ਮਾਣ ਹੈ। ਪਰ ਇਹ ਗੱਲ ਇਹ ਆ ਕਿ ਇਸ ਦੇ ਨਤੀਜੇ ਫਿਰ ਇਹ ਕਾਫੀ ਹੋਰ ਵੀ ਭਿਆਨਕ ਆਉਣ ਵਾਲੇ ਸਮੇਂ 'ਚ ਬਣ ਸਕਦੇ ਨੇ, ਕਿਉਂਕਿ ਰਸ਼ੀਆ ਵੀ ਇਸ ਦੇ ਜਵਾਬ 'ਚ ਉਹਦੇ ਵੱਲੋਂ ਵੀ ਤੇ ਮਿਜ਼ਾਈਲ ਹਮਲੇ ਜਿਹੜੇ ਨੇ ਯੂਕਰੇਨ ਦੇ ਉੱਪਰ ਤੇਜ਼ ਕੀਤੇ ਗਏ ਨੇ। ਸੋ ਆਉਣ ਵਾਲੇ ਸਮੇਂ 'ਚ ਹੋ ਸਕਦਾ ਵੀ ਰਸ਼ੀਆ ਵੀ ਵੱਡੇ ਪੱਧਰ ਤੇ ਹੋਰ ਜਿਹੜੇ ਉਹਨਾਂ ਕੋਲ ਹਥਿਆਰ ਨੇ ਉਹਨਾਂ ਦਾ ਇਸਤੇਮਾਲ ਇਹ ਯੂਕਰੇਨ ਦੇ ਖਿਲਾਫ ਕਰੇ।
ਜੀ
ਸੋ ਓਵਰਆਲ ਜੋ ਇੱਕ ਕੋਸ਼ਿਸ਼ਾਂ ਪਿਛਲੇ ਦਿਨਾਂ ਤੋਂ ਹੋ ਰਹੀਆਂ ਸੀ, ਜਿਹਦੇ ਵਿੱਚ ਟਰੰਪ ਸਾਹਿਬ ਵੀ ਲੱਗੇ ਹੋਏ ਸੀਗੇ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਉੱਥੇ ਸ਼ਾਂਤੀ ਬਣ ਜਾਏ, ਸੋ ਲੱਗਦਾ ਵੀ ਇਹ ਹਮਲੇ ਤੋਂ ਬਾਅਦ ਸ਼ਾਇਦ ਉਹ ਚੀਜ਼ਾਂ ਨੂੰ ਹਾਲ ਦੀ ਘੜੀ ਨਪੇੜੇ ਚਾੜਨਾ ਕਾਫੀ ਮੁਸ਼ਕਲ ਹੈ। ਸੋ ਇਹਦੇ ਨਾਲ ਗਾਜ਼ਾ ਦੇ ਵਿੱਚ ਵੀ ਕੀ ਹੋਇਆ ਕਿ ਗਾਜ਼ਾ ਦੇ ਵਿੱਚ ਵੀ ਇਜ਼ਰਾਈਲ ਵੱਲੋਂ ਉੱਥੇ ਜੋ ਰਾਹਤ ਸਮੱਗਰੀ ਵੰਡ ਰਹੇ ਲੋਕ ਸਨ, ਇਹ ਜੋ ਰਾਹਤ ਸਮੱਗਰੀ ਲੈਣ ਵਾਲੇ ਲੋਕ ਸਨ, ਸੋ ਉਹਨਾਂ ਦੇ ਉੱਪਰ ਵੀ ਹਮਲੇ ਕੀਤੇ ਗਏ ਨੇ। ਵੀਹ ਤੋਂ ਵੱਧ ਜਿਹੜੇ ਆਮ ਫਿਲਿਸਤੀਨੀ ਮਾਰੇ ਗਏ ਨੇ।
ਜੀ।
ਉਧਰ ਫਰਾਂਸ ਦੀ ਗੱਲ ਕਰੀਏ, ਸੋ ਜਦੋਂ ਉਹਨਾਂ ਦੀ ਜੋ ਟੀਮ ਹੈ, ਕਲੱਬ ਹੈ ਫਰਾਂਸ ਦਾ ਪੈਰਿਸ ਸੈਂਟ ਜਰਮਨ, ਜਿਹੜਾ ਕਿ ਪੀ ਐਸ ਜੀ ਕਲੱਬ ਹੈ, ਸੋ ਉਹਨਾਂ ਵੱਲੋਂ ਚੈਂਪੀਅਨ ਲੀਗ ਜਦੋਂ ਟਾਈਟਲ ਜਿੱਤਿਆ ਗਿਆ ਤਾਂ ਪਹਿਲੀ ਵਾਰ ਕਹਿੰਦੇ ਚੈਂਪੀਅਨ ਲੀਗ ਦਾ ਟਾਈਟਲ ਉਹਨਾਂ ਨੂੰ ਜਿੱਤਿਆ ਗਿਆ ਸੀਗਾ। ਤਾਂ ਉਸ ਤੋਂ ਬਾਅਦ ਜੋ ਜਸ਼ਨ ਮਨਾਏ ਗਏ, ਸੋ ਉਹਦੇ ਵਿੱਚ ਕਾਫੀ ਦੰਗੇ ਫਸਾਦ ਹੋਏ ਨੇ।
ਸੋ ਕਾਫੀ ਨੁਕਸਾਨ ਹੋਇਆ। ਸੋ ਘੱਟੋ ਘੱਟ ਦੋ ਜਣੇ ਮਾਰੇ ਗਏ, ਸੈਂਕੜਿਆਂ ਤਾਦਾਦ 'ਚ ਲੋਕ ਜ਼ਖਮੀ ਹੋਏ ਨੇ, ਪੁਲਿਸ ਅਫਸਰ ਵੀ ਜ਼ਖਮੀ ਹੋਏ। ਸੋ ਵੱਡਾ ਜਿਹੜਾ ਦੰਗੇ ਫਸਾਦਾਂ ਦਾ ਮਾਹੌਲ ਫਰਾਂਸ ਦੇ ਵਿੱਚ ਇਹ ਕੱਪ ਜਿਹੜਾ ਜਿੱਤਣ ਤੋਂ ਬਾਅਦ ਇਹ ਹੋਇਆ, ਜਦੋਂ ਕਲੱਬ ਨੇ ਕੱਪ ਜਿੱਤਿਆ। ਸੋ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਨੇ ਉਹ ਵੀਕਐਂਡ ਦੇ ਉੱਪਰ ਫਰਾਂਸ ਤੋਂ ਵੀ ਆਈਆਂ ਨੇ।
ਜੀ ਰਾਣਾ ਸਾਹਿਬ ਜੀ, ਇੱਕ ਅੱਧਾ ਮਿੰਟ ਤੁਹਾਡੇ ਕੋਲ ਹੋਇਆ ਤਾਂ ਇੱਕ ਤਾਂ ਡੱਗ ਫੋਰਡ ਉਹਨਾਂ ਨੇ ਜਿਹੜਾ ਜੀ ਚਾਰ ਸੌ ਸੱਤ ਈਸਟ ਵਾਲਾ ਉਹ ਮੇਰੇ ਖਿਆਲ ਫ੍ਰੀ ਕਰਨ ਦਾ ਐਲਾਨ ਕੀਤਾ ਤੇ ਸੱਤ ਕੁ ਬੰਦੇ ਜੀ ਯੂ ਐਸ ਦੇ ਵਿੱਚ ਵੀ ਇੰਜਰਡ ਹੋਏ ਆ, ਤੁਹਾਡੀਆਂ ਮੇਨ ਹੈਡਲਾਈਨਸ ਦੇ ਤੁਹਾਡੇ ਚੈਨਲ ਦੇ ਉੱਤੇ ਪਾਈਆਂ ਗਈਆਂ ਨੇ, ਤੇ ਚਾਰ ਜਿਹੜੇ ਵਹੀਕਲ ਆਪਸ 'ਚ ਟਕਰਾਏ ਨੇ ਜੀ, ਕਾਫੀ ਵੱਡਾ ਕੋਲੀਜਨ ਹੋਇਆ। ਤੇ ਜਰੂਰ ਜੇ ਅਪਡੇਟ ਹੈ ਤੁਹਾਡੇ ਕੋਲ ਕਿਤੇ ਟਾਈਮ ਨਹੀਂ, ਫਿਰ ਆਪਾਂ ਕੱਲ੍ਹ ਨੂੰ ਕਰ ਲਾਂਗੇ ਜੀ।
ਦੇਖੋ, ਇਹ ਫੋਰਡ ਸਾਹਿਬ ਨੇ ਅਨਾਉਂਸ ਕੀਤਾ ਸੀ ਕਿ ਹਾਈਵੇ ਚਾਰ ਸੌ ਸੱਤ ਈਸਟ ਹੈ, ਸੋ ਪਹਿਲੀ ਜੂਨ ਤੋਂ ਜੋ ਪਬਲਿਕ ਹਿੱਸਾ ਸੀਗਾ ਉਸ ਹਾਈਵੇ ਦਾ, ਜੋ ਪ੍ਰਾਈਵੇਟ ਨਹੀਂ ਸੀਗਾ, ਜੋ ਸਰਕਾਰ ਦੇ ਅਧੀਨ ਸੀਗਾ, ਸੋ ਉਸ ਦੇ ਉੱਪਰ ਟੋਲ ਹਟਾਉਣ ਤੋਂ ਉਹਨਾਂ ਨੇ ਗੱਲ ਕੀਤੀ ਸੀ ਵੀ ਟੋਲ ਹਟਾ ਦਿੱਤਾ ਜਾਊਗਾ। ਸੋ ਇਹ ਜੋ ਇਹ ਖੇਤਰ ਹੈ ਜਿਹੜਾ ਕਿ ਬਰੋਕ ਰੋਡ ਪਿਕਰਿੰਗ ਤੋਂ ਲੈ ਕੇ ਹਾਈਵੇ ਪੈਂਤੀ ਇੱਕ ਸੌ ਪੰਦਰਾਂ ਇਹ ਕਲੈਰਿੰਗਟਨ ਤੱਕ ਇਹ ਹੈਗਾ ਹਿੱਸਾ ਜਿੰਨਾ ਕੁ ਵੀ ਆ, ਤਾਂ ਇਹਦੇ ਉੱਪਰ ਇਹ ਜਿਹੜਾ ਫੋਰਡ ਸਾਹਿਬ ਨੇ ਅਨਾਉਂਸ ਕੀਤਾ ਸੀ, ਸੋ ਕੱਲ੍ਹ ਲੰਘੀ ਇਹ ਪਹਿਲੀ ਜੂਨ ਤੋਂ ਇਹ ਆਲਰੇਡੀ ਜਿਹੜਾ ਉਹਨਾਂ ਨੇ ਇਹ ਮਾਫ ਕਰ ਦਿੱਤਾ ਆ। ਸੋ ਇਸ ਬਾਬਤ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਸੋ ਉਹਦੇ ਵਿੱਚ ਇਹਦੇ ਬਾਬਤ ਜਾਣਕਾਰੀ ਦਿੱਤੀ ਹੈ। ਸੋ ਇਹਦੇ ਨਾਲ ਪਿੰਦਰ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਇੱਕ ਕੋਲੀਜਨ ਹੋਇਆ ਜਿਹੜਾ ਕਿ ਸੰਡੇ ਮਾਰਨਿੰਗ ਹੋਇਆ ਸੀਗਾ, ਜਿਹੜਾ ਕਿ ਟੋਰਾਂਟੋ ਦੇ ਟ੍ਰਾਂਜ਼ਿਟ ਰੋਡ ਤੇ ਐਲਨ ਰੋਡ ਤੇ ਤਕਰੀਬਨ ਰਾਤ ਜਿਹਨੂੰ ਇੱਕ ਵੱਜ ਕੇ ਸੰਤਾਲੀ ਕੁ ਮਿੰਟ ਤੇ ਵਾਪਰਿਆ, ਜਿਹਦੇ ਵਿੱਚ ਚਾਰ ਵਹੀਕਲ ਦੀ ਕੋਲੀਜਨ ਹੋਈ ਆ, ਪੰਜ ਜਾਣੇ ਇਹਦੇ ਵਿੱਚ ਜ਼ਖਮੀ ਹੋਏ ਸੀਗੇ। ਸੋ ਇਹਦੇ ਨਾਲ ਜਿਹੜੀ ਤੁਸੀਂ ਸ਼ੂਟਿੰਗ ਦੀ ਗੱਲ ਕਰ ਰਹੇ ਹੋ, ਅਮਰੀਕਾ ਦੇ ਵਾਸ਼ਿੰਗਟਨ ਸਟੇਟ 'ਚ ਹੋਈ ਆ, ਜਿਹਦੇ ਵਿੱਚ ਸੱਤ ਜਣੇ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚ ਦੋ ਦੀ ਹਾਲਤ ਕਾਫੀ ਕ੍ਰਿਟੀਕਲ ਹੈ। ਇਹ ਸ਼ੂਟਿੰਗ ਇੱਕ ਪਾਰਕ ਦੇ ਵਿੱਚ ਹੋਈ ਹੈ। ਸੋ ਇਹਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਲੇਕਵੁੱਡ ਪੁਲਿਸ ਡਿਪਾਰਟਮੈਂਟ ਹੈ ਕਿ ਇਹ ਇਨਸੀਡੈਂਟ ਹੈਰੀ ਟੋਡ ਪਾਰਕ ਜਿਹੜਾ ਆ, ਜਿਹੜਾ ਸ਼ਹਿਰ ਦੇ ਵਿੱਚ ਪੈਂਦਾ, ਉੱਥੇ ਅੱਠ ਵਜੇ ਦੇ ਕਰੀਬ ਜਿਹੜਾ ਸ਼ਾਮੀ ਵੀਕਐਂਡ ਦੇ ਉੱਪਰ ਇਹ ਹਾਦਸਾ ਹੋਇਆ ਦੱਸਿਆ ਜਾ ਰਿਹਾ, ਤੇ ਜਿਹਦੇ ਵਿੱਚ ਜਿਹੜੇ ਜ਼ਖਮੀ ਨੇ ਸੋ ਉਹਨਾਂ ਦੀ ਉਮਰ ਜਿਹੜੀ ਆ ਸੋਲਾਂ ਤੋਂ ਅਠੱਤੀ ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਸੋ ਇਹ ਅਮਰੀਕਾ 'ਚ ਅਸੀਂ ਦੇਖਿਆ ਕਿ ਹਮੇਸ਼ਾ ਇਸ ਤਰੀਕੇ ਦੀਆਂ ਇਹ ਮੰਦਭਾਗੀਆਂ ਖਬਰਾਂ ਜਿਹੜੀਆਂ ਨੇ ਉੱਥੋਂ ਆਉਂਦੀਆਂ ਰਹਿੰਦੀਆਂ ਨੇ। ਉਮੀਦ ਕਰਦੇ ਹਾਂ ਕਿ ਇਸ ਤਰੀਕੇ ਦੀਆਂ ਹੋਰ ਖਬਰਾਂ ਨਾ ਆਉਣ।
ਜੀ।
ਤਾਂ ਇੱਕ ਬੱਚਾ ਆ ਜਿਹੜਾ ਕਿ ਮਿਸੀਸਾਗਾ ਪਾਰਕ ਦੇ ਵਿੱਚ ਇਹ ਪਾਇਆ ਗਿਆ ਸੀ, ਪਾਣੀ ਦੇ ਵਿੱਚੋਂ ਉੱਥੇ ਸੀਗਾ ਬੱਚਾ, ਤੇ ਉਹ ਹੁਣ ਉਹਨੂੰ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਤੇ ਬਾਅਦ ਦੇ ਵਿੱਚ ਦੱਸਿਆ ਗਿਆ ਕਿ ਇਸ ਬੱਚੇ ਦੀ ਵੀ ਜਿਹੜੀ ਆ ਮੌਤ ਹੋ ਗਈ ਹੈ ਤੇ ਇਹਨੂੰ ਲਾਈਫ ਥ੍ਰੈਟਨਿੰਗ ਜਿਹੜੀਆਂ ਇੰਜਰੀਜ਼ ਸੀਆਂ ਹੋਈਆਂ ਸੀਆਂ, ਇਹਨੂੰ ਐਮਰਜੈਂਸੀ ਕੇਅਰ ਵੀ ਪ੍ਰੋਵਾਈਡ ਕੀਤੀ ਗਈ, ਪਰ ਇਸ ਬੱਚੇ ਨੂੰ ਬਾਅਦ ਚ ਪਤਾ ਲੱਗਾ ਵੀ ਇਹਦੀ ਮੌਤ ਹੋ ਗਈ ਹੈ ਤੇ ਹੋਰ ਇਹਦੇ ਬਾਅਦ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਚੱਲ ਰਹੀ ਹੈ।
ਜੀ। ਜੀ।
ਜੀ।
ਸੋ ਬਹੁਤ ਬਹੁਤ ਧੰਨਵਾਦ ਪ੍ਰਾਣਾ ਸਾਹਿਬ ਦੇ ਨਾਲ। ਕਿਸੇ ਨੇ ਵੀ ਵੀਰ ਭੈਣ ਭਰਾ ਨੇ ਕੋਈ ਖਬਰਾਂ ਦੇ ਬਾਬਤ, ਟਰੱਕ ਲੋਨ, ਮਾਰਗੇਜ ਦੇ ਬਾਬਤ ਕੋਈ ਵੀ ਗੱਲਬਾਤ ਕਰਨੀ ਹੈ ਤਾਂ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਾਨ ਸਿੰਘ ਪਰਾਣਾ ਹੋਰਾਂ ਨਾਲ।